ਹਾਂਜੀ, ਅੱਜ ਤੁਹਾਡੇ ਸਾਹਮਣੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਇਸ ਬੋਰਡ ਤੋਂ ਲੈ ਕੇ, ਠੀਕ ਆ ਜੀ, ਤੇ ਇਸ ਬੋਰਡ ਤੀਕਰ ਜੋ ਆਪਾਂ ਪਲੱਗਾਂ ਨੂੰ ਸਪਲਾਈ ਦੇਣੀ ਆ, ਕਿੰਨੇ ਐਮ ਤਾਰ ਦੀ ਦੇਣੀ ਚਾਹੀਦੀ ਆ, ਠੀਕ ਆ ਜੀ, ਇੱਕ ਬੋਰਡ ਤੋਂ ਲੈ ਕੇ ਦੂਸਰੇ ਬੋਰਡ ਤੀਕਰ, ਠੀਕ ਆ ਜੀ। ਆਓ ਜਾਣੀਏ। ਸਾਨੂੰ ਪਲੱਗ ਵਾਸਤੇ ਨਿਊਟਰਲ, ਫੇਸ, ਇਨਵੇਟਰ ਤੇ ਅਰਥ ਤਾਰ ਕਿਹੜੇ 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 ਸਾਨੂੰ ਤਾਰਾਂ ਚਾਹੀਦੀਆਂ ਹਨ। ਫਸਟ ਨੰਬਰ ਤੇ ਇਹ ਹੈ ਕਿ ਵੀ ਸਾਨੂੰ ਜਿਹੜੀ ਹੈਗੀ ਆ ਫੇਸ ਵਾਸਤੇ ਰੰਗ ਪਾਉਣਾ ਚਾਹੀਦਾ ਸਾਨੂੰ ਰੈੱਡ। ਇਹ ਸਾਨੂੰ ਤਾਰ ਪਾਉਣੀ ਚਾਹੀਦੀ ਘੱਟੋ ਘੱਟ ਡੇਢ ਐਮ ਐਮ ਦੀ, ਠੀਕ ਆ ਜੀ, ਤੇ ਡੇਢ ਐਮ ਐਮ ਤਾਰ। ਤੇ ਜੇ ਆਪਾਂ ਮੰਨ ਕੇ ਚਲੋ ਵੀ ਨਿਊਟਰਲ ਤਾਰ ਪਾਉਣੀ ਆ, ਉਹ ਸਾਨੂੰ ਵੀ ਡੇਢ ਡੇਢ ਐਮ ਐਮ ਤਾਰ ਪਾਉਣੀ ਚਾਹੀਦੀ ਆ ਬਲੈਕ ਰੰਗ ਦੀ, ਠੀਕ ਆ। ਤੇ ਜੇ ਇਨਵੇਟਰ ਦੀ ਤਾਰ ਪਾਉਣੀ ਆ, ਇਨਵੇਟਰ ਦੀ ਤਾਰ ਇੱਕ ਐਮ ਐਮ ਤਾਰ ਬਹੁਤ ਹੁੰਦੀ ਆ, ਠੀਕ ਆ ਜੀ, ਪਰ ਅਸੀਂ ਡੇਢ ਦੀ ਵੀ ਤਾਰ ਪਾ ਸਕਦੇ ਹਾਂ, ਠੀਕ ਆ ਜੀ। ਤੇ ਅਰਥ ਦੀ ਗੱਲ ਤਾਰ ਕਹਿ ਲਈਏ, ਅਰਥ ਤਾਰ ਜੋ ਪਲੱਗਾਂ ਨੂੰ ਪੁਆਇੰਟ ਦੇਣਾ ਜਾਂ ਬੋਰਡ ਨੂੰ ਕਨੈਕਸ਼ਨ ਦੇਣੇ ਆ ਅਰਥ ਦੇ, ਤੇ ਇਹ ਸਾਨੂੰ ਕਿਹੜੇ ਕਿਹੜੇ ਰੰਗ ਪਾਉਣੇ ਚਾਹੀਦੇ ਆ? ਅਰਥ ਦੀ ਵੈਸੇ ਗ੍ਰੀਨ ਤਾਰ ਪੈਂਦੀ ਹੈ, ਜ਼ੀਰੋ ਪਝੱਤਰ ਦੀ ਬਹੁਤ ਤਾਰ ਹੈਗੀ ਆ, ਠੀਕ ਹੈ ਜੀ, ਹੈਵੀ ਡਿਊਟੀ। ਆਪਾਂ ਇੱਕ ਐਮ ਐਮ ਤਾਰ ਵੀ ਪਾ ਸਕਦੇ ਹਾਂ। ਇਹ ਸਾਡੀ ਹੈਗੀ ਆ ਗ੍ਰੀਨ ਤਾਰ, ਠੀਕ ਆ ਜੀ। ਤੇ ਲਾਲ ਤਾਰ ਹੈਗੀ ਸਾਡੀ ਫੇਸ, ਡੇਢ ਐਮ ਐਮ ਤਾਰ, ਠੀਕ ਆ ਜੀ। ਤੇ ਇਨਵੇਟਰ ਦੀ ਅਸੀਂ ਡੇਢ ਐਮ ਐਮ ਤਾਰ ਪਾਈ ਆ, ਠੀਕ ਹੈ ਜੀ, ਨੀਲੇ ਰੰਗ ਦੀ। ਆਪਾਂ ਇਸ ਦਾ ਕੋਈ ਵੀ ਰੰਗ ਰੱਖ ਸਕਦੇ ਹਾਂ ਆਪਣੀ ਮਰਜ਼ੀ ਦੇ ਮੁਤਾਬਕ। ਤੇ ਰੰਗ ਦੇ ਅਕੋਰਡਿੰਗ ਜਿਹੜੀ ਨਿਊਟਰਲ ਤਾਰ ਪਾਉਣੀ ਆ, ਹਮੇਸ਼ਾ ਵਾਸਤੇ ਹੀ ਬਲੈਕ ਤਾਰ ਹੀ ਪਾਉਣੀ ਆ, ਠੀਕ ਆ ਜੀ। ਤੇ ਕਿਉਂਕਿ ਇਹ ਸਾਨੂੰ ਰੰਗ ਦੇ ਰਿਕਾਰਡਿੰਗ ਦੇ ਹਿਸਾਬ ਨਾਲ ਤਾਰਾਂ ਪਾਉਣੀਆਂ ਚਾਹੀਦੀਆਂ, ਤਾਂ ਜੋ ਸਾਨੂੰ ਪਤਾ ਲੱਗ ਜੇ ਵੀ ਅਸੀਂ ਜਾਂ ਕੋਈ ਅਣਜਾਣ ਬੰਦਾ ਆਣ ਕੇ ਕੰਮ ਕਰਦਾ ਕਿਸੇ ਵੀ ਟਾਈਮ, ਹੈ ਨਾ, ਕਿ ਉਹ ਅੰਦਾਜ਼ਾ ਲਾ ਸਕੇ ਵੀ ਫੇਸ ਦੀ ਤਾਰ ਕਿਹੜੇ ਰੰਗ ਦੀ ਪਾਈ ਆ, ਠੀਕ ਆ ਜੀ, ਤੇ ਨਿਊਟਰਲ ਦੀ ਤਾਰ ਕਿਹੜੇ ਰੰਗ ਦੀ ਪਾਈ ਆ, ਠੀਕ ਆ ਜੀ, ਤੇ ਇਨਵੇਟਰ ਦੀ ਕਿਹੜੀ ਆ। ਆਪਾਂ ਇਨਵੇਟਰ ਦੀ ਤਾਰ ਚੇਂਜ ਕਰ ਸਕਦੇ ਹਾਂ, ਅਰਥ ਤਾਰ, ਠੀਕ ਆ ਜੀ, ਨਿਊਟਰਲ ਤਾਰ ਤੇ ਫੇਸ ਤਾਰ। ਇਹ ਜ਼ਿਆਦਾਤਰ ਸਾਨੂੰ ਜਿਹੜੇ ਰੰਗ ਆ ਸੇਮ ਹੀ ਪਾਉਣੇ ਚਾਹੀਦੇ ਆ, ਠੀਕ ਆ ਜੀ। ਇਹ ਤੋਂ ਸਿਵਾਏ ਕੋਈ ਸਾਨੂੰ ਵੱਖਰਾ ਰੰਗ ਨਹੀਂ ਪਾਉਣਾ ਚਾਹੀਦਾ। ਅਸੀਂ ਇਨਵੇਟਰ ਦੀ ਤਾਰ ਦਾ ਰੰਗ ਚੇਂਜ ਕਰ ਸਕਦੇ ਹਾਂ, ਠੀਕ ਆ ਜੀ।